ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਸਾ ਜੀ ਦੀ ਵਾਰ ਦੀ ਸੰਥਿਆ ਸ਼ੁਰੂ ਕਰਦੇ ਹਾਂ। ਸਤਨਾਮ ਵਾਹਿਗੁਰੂ ਸਾਹਿਬ ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ
ਇੱਕ ਓੰਕਾਰ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਵਾਰ ਸ਼ਲੋਕਾ ਨਾਲ।
ਵਾਰ ਸ਼ਲੋਕਾ ਨਾਲ।
ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ।
ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ।
ਟੁੰਡੇ ਅਸ ਰਾਜੈ ਕੀ ਧੁਨੀ।
ਟੁੰਡੈ ਅਸ ਰਾਜੈ ਕੀ ਧੁਨੀ।
ਹਾਂਜੀ, ਵਾਰ ਇੱਥੇ ਠਮਕ ਲਾਉਣੀ ਹੈ ਸ਼ਲੋਕਾਂ ਨਾਲ। ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੈ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਬਲਿਹਾਰੀ ਗੁਰ ਆਪਣੇ,
ਬਲਿਹਾਰੀ ਗੁਰ ਆਪਣੇ,
ਦਿਉਹਾੜੀ ਸਦ ਵਾਰ।
ਦਿਉਹਾੜੀ ਸਦ ਵਾਰ।
ਜਿਨ ਮਾਨਸ ਤੇ ਦੇਵਤੇ ਕੀਏ,
ਜਿਨ ਮਾਨਸ ਤੇ ਦੇਵਤੇ ਕੀਏ,
ਕਰਤ ਨਾ ਲਾਗੀ ਵਾਰ।
ਕਰਤ ਨਾ ਲਾਗੀ ਵਾਰ।
ਮਹੱਲਾ ਦੂਜਾ।
ਮਹੱਲਾ ਦੂਜਾ।
ਜੇ ਸੌ ਚੰਦਾ ਉਗਵੈ,
ਜੇ ਸੌ ਚੰਦਾ ਉਗਵਹਿ,
ਸੂਰਜ ਚੜ੍ਹੈ ਹਜ਼ਾਰ।
ਸੂਰਜ ਚੜ੍ਹੈ ਹਜ਼ਾਰ।
ਏਤੇ ਚਾਨਣ ਹੋਦਿਆਂ,
ਏਤੇ ਚਾਨਣ ਹੁੰਦਿਆਂ,
ਗੁਰ ਬਿਨ ਘੋਰ ਅੰਧਾਰ।
ਗੁਣ ਬਿਨ ਘੋਰ ਅੰਧਾਰ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਨਾਨਕ ਗੁਰੂ ਨ ਚੇਤਨੀ,
ਨਾਨਕ ਗੁਰੂ ਨਾ ਚੇਤਨੀ,
ਮਨ ਆਪਣੈ ਸੁਚੇਤ।
ਮਨ ਆਪਣੈ ਸਚੇਤ।
ਛੁੱਟੇ ਤਿਲ ਬੁਆੜ ਜਿਉ,
ਛੁਟੈ ਤਿਲ ਬੁਆੜ ਜਿਉ,
ਸੁਈਏ ਅੰਦਰ ਖੇਤ।
ਸੁਣੈ ਅੰਦਰ ਖੇਤ।
ਖੇਤੈ ਅੰਦਰ ਛੁੱਟਿਆ,
ਖੇਤੈ ਅੰਦਰ ਛੁਟਿਆ,
ਕਹੋ ਨਾਨਕ ਸੋ ਨਾਹ।
ਕਹੋ ਨਾਨਕ ਸੋ ਨਾਹ।
ਹਾਂ, ਨਾਹ ਇਸ ਤਰ੍ਹਾਂ ਹੀ ਇਸ ਦਾ ਉਚਾਰਨ ਕਰਨਾ।
ਫਲੀਐ ਫੁਲੀਐ ਬਪੜੇ,
ਫਲੀਹੈ ਫੁਲੀਹੈ ਬਪੜੇ,
ਭੀ ਤਨ ਵਿੱਚ ਸੁਆਹ।
ਭੀ ਤਨ ਵਿੱਚ ਸੁਆਹ।
ਪਉੜੀ।
ਪਉੜੀ।
ਆਪੀ ਨੈ ਆਪ ਸਾਜਿਓ,
ਆਪੀ ਨ ਆਪ ਸਾਜਿਓ,
ਆਪੀ ਨੈ ਰਚਿਓ ਨਾਉ।
ਆਪੀ ਨ ਰਚਿਓ ਨਾਉ।
ਹਾਂ, ਆਪੀ ਨੈ ਦੇ ਹਲੰਤ ਲੱਗੀ ਹੋਈ ਹੈ, ਆਪੀ ਨੈ ਇਸ ਤਰ੍ਹਾਂ ਭਾਰਾ ਕਰਕੇ ਬੋਲਣਾ। ਦੋਈ ਕੁਦਰਤ ਸਾਜੀਐ,
ਦੋਈ ਕੁਦਰਤ ਸਾਜੀਐ,
ਕਰ ਆਸਣ ਡਿਠੋ ਚਾਉ।
ਕਰ ਆਸਣ ਡਿਠੋ ਚਾਉ।
ਹਾਂ, ਦੋਈ ਦੱਦੇ ਨੂੰ ਔਂਕੜ, ਈੜੀ ਸਿਹਾਰੀ, ਇੱਕ ਈੜੀ ਬਿਹਾਰੀ, ਇਸ ਦਾ ਉਚਾਰਨ ਦੋਏ ਹੀ ਕਰਨਾ। ਦਾਤਾ ਕਰਤਾ ਆਪ ਤੂੰ,
ਦਾਤਾ ਕਰਤਾ ਆਪ ਤੂੰ,
ਤੁਸ ਦੇਵਹਿ ਕਰਹਿ ਪਸਾਉ।
ਤੁਸ ਦੇਵਹਿ ਕਰਹਿ ਪਸਾਉ।
ਤੂੰ ਜਾਣੋਈ ਸਭ ਸੈ,
ਤੂੰ ਜਾਣੋਈ ਸਭ ਸੈ,
ਦੇ ਤੂੰ ਜਾਣੋਈ ਸਭ ਸੈ,
ਤੂੰ ਜਾਣੋਈ ਸਭ ਸੈ,
ਦੇ ਲੈਸਹਿ ਜਿੰਦ ਕਬਾਉ।
ਦੇ ਲੈਸਹਿ ਜਿੰਦ ਕਵਾਉ।
ਕਰ ਆਸਣ ਡਿਠੋ ਚਾਉ।
ਕਰ ਆਸਣ ਡਿਠੋ ਚਾਉ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਹਾਂ, ਪਹਿਲਾ ਕਹਿਣਾ ਕਈ ਵਾਰੀ ਆਪਣੇ ਮੁਖ ਚੋਂ ਪਹਿਲਾ ਨਿਕਲ ਆਉਂਦਾ। ਪਹਿਲਾ ਜਿਹੜਾ ਉਹ ਐੜੇ ਕੰਨੀ ਉਹ ਆਵਾਜ਼ ਦੇ ਦਿੰਦਾ, ਪਹਿਲਾ ਹਾਹਾ ਲਾ ਕੇ ਪਹਿਲਾ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ,
ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ,
ਸੱਚੇ ਤੇਰੇ ਲੋਅ ਸੱਚੇ ਆਕਾਰ,
ਸੱਚੇ ਤੇਰੇ ਲੋਅ ਸੱਚੇ ਆਕਾਰ,
ਸੱਚੇ ਤੇਰੇ ਕਰਣੇ ਸਰਬ ਵਿਚਾਰ,
ਸੱਚੇ ਤੇਰੇ ਕਰਣੇ ਸਰਬ ਵਿਚਾਰ,
ਸੱਚਾ ਤੇਰਾ ਅਮਰ ਸੱਚਾ ਦੀਬਾਣ,
ਸੱਚਾ ਤੇਰਾ ਅਮਰ ਸੱਚਾ ਦੀਵਾਨ,
ਸੱਚਾ ਤੇਰਾ ਹੁਕਮ ਸੱਚਾ ਫੁਰਮਾਨ,
ਸੱਚਾ ਤੇਰਾ ਹੁਕਮ ਸੱਚਾ ਫਰਮਾਨ,
ਸੱਚਾ ਤੇਰਾ ਕਰਮ ਸੱਚਾ ਨੀਸਾਨ,
ਸੱਚਾ ਤੇਰਾ ਕਰਮ ਸੱਚਾ ਨੀਸਾਨ,
ਸੱਚੇ ਤੁਧ ਆਖੈ ਲੱਖ ਕਰੋੜ,
ਸੱਚੈ ਤੁਧ ਆਖੈ ਲੱਖ ਕਰੋੜ,
ਸੱਚੈ ਸਭ ਤਾਣ ਸੱਚੈ ਸਭ ਜੋਰ,
ਸੱਚੈ ਸਭ ਤਾਣ ਸੱਚੈ ਸਭ ਜੋਰ,
ਸੱਚੀ ਤੇਰੀ ਸਿਫਤ ਸੱਚੀ ਸਾਲਾਹ,
ਸੱਚੀ ਤੇਰੀ ਸਿਫਤ ਸੱਚੀ ਸਾਲਾਹ,
ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਨਾਨਕ ਸੱਚ ਧਿਆਇ ਨ ਸੱਚ,
ਨਾਨਕ ਸੱਚ ਧਿਆਇਨ ਸੱਚ,
ਜੋ ਮਰ ਜੰਮੈ ਸੋ ਕੱਚਨ ਕੱਚ।
ਸੋ ਮਰ ਜੰਮੈ ਸੋ ਕਚਨ ਕੱਚ।
ਇਹ ਸ਼ੁੱਧ ਪਾਠ ਕੱਕਾ ਚੱਚੇ ਨੂੰ ਔਂਕੜ ਨੰਨੇ ਸਿਹਾਰੀ ਕੱਚਨ ਕੱਚ, ਇਸ ਦਾ ਉਚਾਰਨ ਨਹੀਂ ਕਰਨਾ ਹੈ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਵੱਡੀ ਵਡਿਆਈ ਜਾ ਵੱਡਾ ਨਾਉ।
ਵੱਡੀ ਵਡਿਆਈ ਜਾ ਵੱਡਾ ਨਾਉ।
ਵੱਡੀ ਵਡਿਆਈ ਜਾ ਸੱਚ ਨਿਆਉ।
ਵੱਡੀ ਵਡਿਆਈ ਜਾ ਸੱਚ ਨਿਆਉ।
ਵੱਡੀ ਵਡਿਆਈ ਜਾ ਨਿਹਚਲ ਥਾਉ।
ਵੱਡੀ ਵਡਿਆਈ ਜਾ ਨਿਹਚਲ ਥਾਉ।
ਵੱਡੀ ਵਡਿਆਈ ਜਾਣੈ ਆਲਾਉ।
ਵੱਡੀ ਵਡਿਆਈ ਜਾਣੈ ਆਲਾਉ।
ਵੱਡੀ ਵਡਿਆਈ ਬੁੱਝੈ ਸਭ ਭਾਉ।
ਵੱਡੀ ਵਡਿਆਈ ਬੁੱਝੈ ਸਭ ਭਾਉ।
ਹਾਂ, ਬੁੱਝੈ ਕਸ ਕੇ ਬੋਲਣਾ। ਵੱਡੀ ਵਡਿਆਈ ਜਾ ਪੁੱਛ ਨਾ ਦਾਤ।
ਵੱਡੀ ਵਡਿਆਈ ਜਾ ਪੁੱਛ ਨਾ ਦਾਤ।
ਵੱਡੀ ਵਡਿਆਈ ਜਾ ਆਪੇ ਆਪ।
ਵੱਡੀ ਵਡਿਆਈ ਜਾ ਆਪੇ ਆਪ।
ਨਾਨਕ ਕਾਰ ਨਾ ਕਥਨੀ ਜਾਏ।
ਨਾਨਕ ਕਾਰ ਨਾ ਕਥਨੀ ਜਾਏ।
ਹਾਂ, ਨਾਨਕ ਤੇ ਵਿਸ਼ਰਾਮ, ਕਾਰ ਤੇ ਠਮਕ। ਨਾਨਕ ਕਾਰ ਨਾ ਕਥਨੀ ਜਾਏ। ਕੀਤਾ ਕਰਣਾ ਸਰਬ ਰਜਾਏ।
ਕੀਤਾ ਕਰਣਾ ਸਰਬ ਰਜਾਏ।
ਮਹੱਲਾ ਦੂਜਾ।
ਮਹੱਲਾ ਦੂਜਾ।
ਇਹੋ ਜਗ ਸੱਚੈ ਕੀ ਹੈ ਕੋਠੜੀ।
ਇਹੋ ਜਗ ਸੱਚੈ ਕੀ ਹੈ ਕੋਠੜੀ।
ਸੱਚੇ ਕਾ ਵਿੱਚ ਵਾਸ।
ਸੱਚੇ ਕਾ ਵਿੱਚ ਵਾਸ।
ਇਕ ਨਾ ਹੁਕਮ ਸਮਾਇ ਲਏ।
ਇਕ ਨਾ ਹੁਕਮ ਸਮਾਏ ਲਏ।
ਇਕ ਨਾ ਹੁਕਮੇ ਕਰੇ ਵਿਨਾਸ਼।
ਇਕ ਨਾ ਹੁਕਮੇ ਕਰੇ ਵਿਨਾਸ਼।
ਹਾਂ, ਇੱਕ ਨਾ ਦੇ ਨੰਨੇ ਤੇ ਹਲੰਤ ਲੱਗਿਆ ਹੋਇਆ, ਇਹਨੂੰ ਭਾਰਾ ਕਰਨਾ। ਇੱਕ ਨਾ ਇਸੇ ਤਰ੍ਹਾਂ ਹੀ ਬੋਲਣਾ। ਇੱਕ ਨਾ ਭਾਣੈ ਕੱਢ ਲਏ।
ਇਕ ਨਾ ਭਾਣਾ ਕੱਢ ਲਏ।
ਇਕ ਨਾ ਮਾਇਆ ਵਿੱਚ ਨਿਵਾਸ।
ਇਕ ਨਾ ਮਾਇਆ ਵਿੱਚ ਨਿਵਾਸ।
ਏਵ ਭੇ ਆਖ ਨਾ ਜਾਪਈ।
ਵੇ ਏਵ ਭੇ
ਏਵ ਭੇ ਆਖ ਨਾ ਜਾਪਈ।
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 ਜੇ ਕਿਸੈ ਆਣੇ ਰਾਸ।
ਜੇ ਕਿਸੈ ਆਣੈ ਰਾਸ।
ਨਾਨਕ ਗੁਰਮੁਖ ਜਾਣੀਐ।
ਨਾਨਕ ਗੁਰਮੁਖ ਜਾਣੀਐ।
ਜਾ ਕਉ ਆਪ ਕਰੇ ਪਰਗਾਸ।
ਜਾ ਕੋ ਆਪ ਕਰੇ ਪ੍ਰਗਾਸ।
ਪੌੜੀ।
ਪੌੜੀ।
ਨਾਨਕ ਜੀ ਉਪਾਇ ਕੈ।
ਨਾਨਕ ਜੀ ਉਪਾਇ ਕੈ।
ਲਿਖ ਨਾਵੈ ਧਰਮ ਬਹਾਲਿਆ।
ਲਿਖ ਨਾਵੈ ਧਰਮ ਬਹਾਲਿਆ।
ਉਥੈ ਸੱਚੇ ਹੀ ਸੱਚ ਨਿਬੜੈ।
ਉਥੈ ਸੱਚੇ ਹੀ ਸੱਚ ਨਿਬੜੈ।
ਚੁਣ ਵਖ ਕੱਢੇ ਜਜਮਾਲਿਆ।
ਚੁਣ ਬਖ ਕੱਢੇ ਜਜਮਾਲਿਆ।
ਥਾਉ ਨਾ ਪਾਇਨ ਕੂੜਿਆਰ।
ਥਾਉ ਨ ਪਾਇਨ ਕੂੜਿਆਰ।
ਮੋਹ ਕਾਲੈ ਦੋਜਕ ਚਾਲਿਆ।
ਮੋਹ ਕਾਲੈ ਦੋਜਕ ਚਾਲਿਆ।
ਤੇਰੈ ਨਾਇ ਰਤੇ ਸੇ ਜਿਣ ਗਏ।
ਤੇਰਾ ਨਾਇ ਰਤੇ ਸੇ ਜਿਣ ਗਏ।
ਹਾਰ ਗਏ ਸੇ ਠੱਗਣ ਵਾਲਿਆ।
ਹਾਰ ਗਏ ਸੇ ਠੱਗਣ ਵਾਲਿਆ।
ਲਿਖ ਨਾਵੈ ਧਰਮ ਬਹਾਲਿਆ।
ਲਿਖ ਨਾਵੈ ਧਰਮ ਬਹਾਲਿਆ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਬਿਸਮਾਦ ਨਾਦ ਬਿਸਮਾਦ ਵੇਦ।
ਬਿਸਮਾਦ ਨਾਦ ਬਿਸਮਾਦ ਵੇਦ।
ਬਿਸਮਾਦ ਜੀ ਬਿਸਮਾਦ ਭੇਦ।
ਬਿਸਮਾਦ ਜੀ ਬਿਸਮਾਦ ਭੇਦ।
ਬਿਸਮਾਦ ਰੂਪ ਬਿਸਮਾਦ ਰੰਗ।
ਬਿਸਮਾਦ ਰੂਪ ਬਿਸਮਾਦ ਰੰਗ।
ਬਿਸਮਾਦ ਨਾਗੇ ਫਿਰਹਿ ਜੰਤ।
ਬਿਸਮਾਦ ਨਾਗੇ ਫਿਰੈ ਜੰਤ।
ਬਿਸਮਾਦ ਪੌਣ ਬਿਸਮਾਦ ਪਾਣੀ।
ਬਿਸਮਾਦ ਪੌਣ ਬਿਸਮਾਦ ਪਾਣੀ।
ਬਿਸਮਾਦ ਅਗਨੀ ਖੇਡਹਿ ਵਿਡਾਣੀ।
ਬਿਸਮਾਦ ਅਗਨੀ ਖੇਡਹਿ ਬਿਡਾਣੀ।
ਬਿਸਮਾਦ ਧਰਤੀ ਬਿਸਮਾਦ ਖਾਣੀ।
ਬਿਸਮਾਦ ਧਰਤੀ ਬਿਸਮਾਦ ਖਾਣੀ।
ਬਿਸਮਾਦ ਸਾਦ ਲੱਗਹਿ ਪ੍ਰਾਣੀ।
ਬਿਸਮਾਦ ਸਾਦ ਲਗਹਿ ਪ੍ਰਾਣੀ।
ਹਾਂ, ਸੱਸੇ ਨੂੰ ਕੰਨਾ ਸਾ ਦੱਦਾ ਸਾ ਦੇ ਪੋਲਾ ਬੋਲਣਾ। ਬਿਸਮਾਦ ਸੰਜੋਗ ਬਿਸਮਾਦ ਵਿਜੋਗ।
ਬਿਸਮਾਦ ਸੰਜੋਗ ਬਿਸਮਾਦ ਵਿਜੋਗ।
ਬਿਸਮਾਦ ਭੁੱਖ ਬਿਸਮਾਦ ਭੋਗ।
ਬਿਸਮਾਦ ਭੁਖ ਬਿਸਮਾਦ ਭੋਗ।
ਬਿਸਮਾਦ ਸਿਫਤ ਬਿਸਮਾਦ ਸਾਲਾਹ।
ਬਿਸਮਾਦ ਸਿਫਤ ਬਿਸਮਾਦ ਸਾਲਾਹ।
ਬਿਸਮਾਦ ਉਜੜ ਬਿਸਮਾਦ ਰਾਹ।
ਬਿਸਮਾਦ ਉਜੜ ਬਿਸਮਾਦ ਰਾਹ।
ਬਿਸਮਾਦ ਨੇੜੈ ਬਿਸਮਾਦ ਦੂਰ।
ਬਿਸਮਾਦ ਨੇੜਾ ਬਿਸਮਾਦ ਦੂਰ।
ਬਿਸਮਾਦ ਦੇਖੈ ਹਾਜ਼ਰਾ ਹਜੂਰ।
ਬਿਸਮਾਦ ਦੇਖੈ ਹਾਜ਼ਰਾ ਹਜੂਰ।
ਕੁਦਰਤ ਦਿਸੈ ਕੁਦਰਤ ਸੁਣੀਐ।
ਕੁਦਰਤ ਦਿਸੈ ਕੁਦਰਤ ਸੁਣੀਐ।
ਕੁਦਰਤ ਭਉ ਸੁਖ ਸਾਰ।
ਕੁਦਰਤ ਭਉ ਸੁਖ ਸਾਰ।
ਕੁਦਰਤ ਪਾਤਾਲੀ ਆਕਾਸੀ।
ਕੁਦਰਤ ਪਾਤਾਲੀ ਆਕਾਸ਼ੀ।
ਕੁਦਰਤ ਸਰਬ ਆਕਾਰ।
ਕੁਦਰਤ ਸਰਬ ਆਕਾਰ।
ਕੁਦਰਤ ਵੇਦ ਪੁਰਾਣ ਕਤੇਬਾ।
ਕੁਦਰਤ ਵੇਦ ਪੁਰਾਣ ਕਤੇਬਾ।
ਕੁਦਰਤ ਸਰਬ ਵਿਚਾਰ।
ਕੁਦਰਤ ਸਰਬ ਵਿਚਾਰ।
ਕੁਦਰਤ ਖਾਣਾ ਪੀਣਾ ਪਹਿਨਣਾ।
ਕੁਦਰਤ ਖਾਣਾ ਪੀਣਾ ਪਹਿਨਣਾ।
ਕੁਦਰਤ ਸਰਬ ਪਿਆਰ।
ਕੁਦਰਤ ਸਰਬ ਪਿਆਰ।
ਕੁਦਰਤ ਜਾਤੀ ਜਿਨਸੀ ਰੰਗੀ।
ਕੁਦਰਤ ਜਾਤੀ ਜਿਨਸੀ ਰੰਗੀ।
ਕੁਦਰਤ ਜੀ ਜਹਾਨ।
ਕੁਦਰਤ ਜੀ ਜਹਾਨ।
ਕੁਦਰਤ ਨੇਕੀਆ ਕੁਦਰਤ ਬਦੀਆ।
ਕੁਦਰਤ ਨੇਕੀਆ ਕੁਦਰਤ ਬਦੀਆ।
ਕੁਦਰਤ ਮਾਨ ਅਭਿਮਾਨ।
ਕੁਦਰਤ ਮਾਨ ਅਭਿਮਾਨ।
ਕੁਦਰਤ ਪਉਣ ਪਾਣੀ ਬੈਸੰਤਰ।
ਕੁਦਰਤ ਪਉਣ ਪਾਣੀ ਬੈਸੰਤਰ।
ਕੁਦਰਤ ਧਰਤੀ ਖਾਕ।
ਕੁਦਰਤ ਧਰਤੀ ਖਾਕ।
ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ।
ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ।
ਪਾਕੀ ਨਾਈ ਪਾਕ।
ਪਾਕੀ ਨਾਈ ਪਾਕ।
ਨਾਨਕ ਹੁਕਮੈ ਅੰਦਰ ਵੇਖੈ।
ਨਾਨਕ ਹੁਕਮੈ ਅੰਦਰ ਵੇਖੈ।
ਵਰਤੈ ਤਾਕੋ ਤਾਕ।
ਵਰਤੈ ਤਾਕੋ ਤਾਕ।
ਪਉੜੀ।
ਪਉੜੀ।
ਆਪੀ ਨੈ ਭੋਗ ਭੋਗ ਕੈ।
ਆਪੀ ਨੈ ਭੋਗ ਭੋਗ ਕੈ।
ਹੋਏ ਭਸਮੜ ਭੌਰ ਸਿਧਾਇਆ।
ਹੋਏ ਭਸਮੜ ਭੌਰ ਸਿਧਾਇਆ।
ਵੱਡਾ ਹੋਆ ਦੁਨੀਦਾਰ।
ਵੱਡਾ ਹੋਆ ਦੁਨੀਦਾਰ।
ਗਲ ਸੰਗਲ ਘਤ ਚਲਾਇਆ।
ਗਲ ਸੰਗਲ ਘਤ ਚਲਾਇਆ।
ਅੱਗੈ ਕਰਨੀ ਕੀਰਤ ਵਾਚੀਐ।
ਅੱਗੈ ਕਰਨੀ ਕੀਰਤ ਵਾਚੀਐ।
ਬਹਿ ਲੇਖਾ ਕਰ ਸਮਝਾਇਆ।
ਵਹ ਲੇਖਾ ਕਰ ਸਮਝਾਇਆ।
ਥਾਉ ਨ ਹੋਵੇ ਪਉਦਈ।
ਥਾਉ ਨਾ ਹੋਵਈ ਪਉਦਈ।
ਹੁਣ ਸੁਣੀਐ ਕਿਆ ਰੁਆਇਆ।
ਹੁਣ ਸੁਣਿਆ ਕਿਆ ਰੁਆਇਆ।
ਹਾਂ, ਪਉਦੀ ਇਸ ਤਰ੍ਹਾਂ ਉਚਾਰਨ ਕਰਨਾ ਇਹਦਾ। ਮਨ ਅੰਧੈ ਜਨਮ ਗਵਾਇਆ।
ਮਨ ਅੰਧੈ ਜਨਮ ਗਵਾਇਆ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਭੈ ਵਿੱਚ ਪਵਨ ਵਹੈ ਸਦ ਵਾਉ।
ਭੈ ਵਿੱਚ ਪਵਨ ਵਹੈ ਸਦ ਵਾਹੋ।
ਭੈ ਵਿੱਚ ਚੱਲਹਿ ਲੱਖ ਦਰਿਆਉ।
ਭੈ ਵਿੱਚ ਚੱਲਹਿ ਲਖ ਦਰਿਆਉ।
ਭੈ ਵਿੱਚ ਅਗਨ ਕੱਢੈ ਵੇਗਾਰ।
ਭੈ ਵਿੱਚ ਅਗਨ ਕੱਢੈ ਬੇਗਾਰ।
ਭੈ ਵਿੱਚ ਧਰਤੀ ਦੱਬੀ ਭਾਰ।
ਭੈ ਵਿੱਚ ਧਰਤੀ ਦੱਬੀ ਭਾਰ।
ਭੈ ਵਿੱਚ ਇੰਦ ਫਿਰੈ ਸਿਰ ਭਾਰ।
ਭੈ ਵਿੱਚ ਇੰਦ ਫਿਰੈ ਸਿਰ ਭਾਰ।
ਭੈ ਵਿੱਚ ਰਾਜਾ ਧਰਮ ਦੁਆਰ।
ਭੈ ਵਿੱਚ ਰਾਜਾ ਧਰਮ ਦੁਆਰ।
ਭੈ ਵਿੱਚ ਸੂਰਜ ਭੈ ਵਿੱਚ ਚੰਦ।
ਭੈ ਵਿੱਚ ਸੂਰਜ ਭੈ ਵਿੱਚ ਚੰਦ।
ਕੋਹ ਕਰੋੜੀ ਚਲਤ ਨਾ ਅੰਤ।
ਕੋਹ ਕਰੋੜੀ ਚਲਤ ਨ ਅੰਤ।
ਭੈ ਵਿੱਚ ਸਿੱਧ ਬੁੱਧ ਸੁਰਨਾਥ।
ਭੈ ਵਿੱਚ ਸਿੱਧ ਬੁੱਧ ਸੁਰਨਾਥ।
ਭੈ ਵਿੱਚ ਆਡਾਣੇ ਆਕਾਸ।
ਭੈ ਵਿੱਚ ਆਡਾਣੇ ਆਕਾਸ।
ਭੈ ਵਿੱਚ ਜੋਧ ਮਹਾਬਲ ਸੂਰ।
ਭੈ ਵਿੱਚ ਜੋਧ ਮਹਾਬਲ ਸੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਸਗਲਿਆ ਭਉ ਲਿਖਿਆ ਸਿਰ ਲੇਖ।
ਸਗਲਿਆ ਭਉ ਲਿਖਿਆ ਸਿਰ ਲੇਖ।
ਨਾਨਕ ਨਿਰਭਉ ਨਿਰੰਕਾਰ ਸੱਚ ਏਕ।
ਨਾਨਕ ਨਿਰਭਉ ਨਿਰੰਕਾਰ ਸੱਚ ਏਕ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ,
ਨਾਨਕ ਨਿਰਭਉ ਨਿਰੰਕਾਰ।
ਹੋਰ ਕੇਤੇ ਰਾਮ ਰਵਾਲ।
ਹੋਰ ਕੇਤੇ ਰਾਮ ਰਵਾਲ।
ਕੇਤੀਆ ਕੰਨ ਕਹਾਣੀਆਂ,
ਕੇਤੀਆ ਕੰਨ ਕਹਾਣੀਆਂ।
ਕੇਤੇ ਵੇਦ ਵਿਚਾਰ।
ਕੇਤੇ ਵੇਦ ਵਿਚਾਰ।
ਆੜਾ ਕੰਨ ਸ਼ਬਦ ਹੈ, ਇਹਨੂੰ ਭਾਰਾ ਕ੍ਰਿਸ਼ਨ ਦਾ ਵਾਚਕ ਹੈ। ਕੇਤੇ ਨਚਹਿ ਮੰਗਤੇ,
ਕੇਤੈ ਨਚਹਿ ਮੰਗਤੇ।
ਗਿੜ ਮੁੜ ਪੂਰਹਿ ਤਾਲ।
ਗਿੜ ਮੁੜ ਪੂਰਹਿ ਤਾਲ।
ਬਾਜ਼ਾਰੀ ਬਾਜ਼ਾਰ ਮਹਿ,
ਬਾਜ਼ਾਰੀ ਬਾਜ਼ਾਰ ਮਹਿ।
ਆਏ ਕੱਢਹਿ ਬਾਜ਼ਾਰ।
ਆਏ ਕਢਹਿ ਬਾਜ਼ਾਰ।
ਗਾਵਹਿ ਰਾਜੇ ਰਾਣੀਆ,
ਗਾਵਹਿ ਰਾਜੇ ਰਾਣੀਆਂ।
ਬੋਲਹਿ ਆਲ ਪਤਾਲ।
ਬੋਲਹਿ ਆਲ ਪਤਾਲ।
ਲੱਖ ਟਕਿਆ ਕੇ ਮੁੰਦੜੇ,
ਲੱਖ ਟਕਿਆ ਕੇ ਮੁੰਦੜੇ।
ਲੱਖ ਟਕਿਆ ਕੇ ਹਾਰ।
ਲੱਖ ਟਕਿਆ ਕੇ ਹਾਰ।
ਜਿਤ ਤਨ ਪਾਈਐ ਨਾਨਕਾ,
ਜਿਤ ਤਨ ਪਾਈਐ ਨਾਨਕਾ।
ਸੇ ਤਨ ਹੋਵੈ ਛਾਰ।
ਜੇ ਤਨ ਹੋਵੈ ਛਾਰ।
ਗਿਆਨ ਨ ਗੱਲਈ ਢੂਢੀਐ,
ਗਿਆਨ ਨਾ ਗਲੀ ਢੂਢੀਐ।
ਕਥਨਾ ਕਰੜਾ ਸਾਰ।
ਕਥਨਾ ਕਰੜਾ ਸਾਰ।
ਕਰਮ ਮਿਲੈ ਤਾ ਪਾਈਐ,
ਕਰਮ ਮਿਲੈ ਤਾ ਪਾਈਐ।
ਹੋਰ ਹਿਕਮਤ ਹੁਕਮ ਖੁਆਰ।
ਹੋਰ ਹਿਕਮਤ ਹੁਕਮ ਖੁਆਰ।
ਪਉੜੀ।
ਪੌੜੀ।
ਨਦਰ ਕਰਹਿ ਜੇ ਆਪਣੀ,
ਨਾਦਰ ਕਰਹਿ ਜੇ ਆਪਣੀ।
ਤਾ ਨਦਰੀ ਸਤਿਗੁਰ ਪਾਇਆ।
ਤਾ ਨਦਰੀ ਸਤਿਗੁਰ ਪਾਇਆ।
ਇਹੋ ਜੀਉ ਬਹੁਤੇ ਜਨਮ ਭਰਮਿਆ,
ਇਹੋ ਜੀਉ ਬਹੁਤੇ ਜਨਮ ਭਰਮਿਆ।
ਤਾ ਸਤਿਗੁਰ ਸ਼ਬਦ ਸੁਣਾਇਆ।
ਤਾਂ ਸਤਿਗੁਰ ਸ਼ਬਦ ਸੁਣਾਇਆ।
ਸਤਿਗੁਰ ਜੇ ਵੱਡ ਦਾਤਾ ਕੋ ਨਹੀਂ,
ਸਤਿਗੁਰ ਜੇ ਬੜ ਦਾਤਾ ਕੋ ਨਹੀਂ।
ਸਭ ਸੁਣਿਓ ਲੋਕ ਸਬਾਇਆ।
ਸਭ ਸੁਣਿਓ ਲੋਕ ਸਵਾਇਆ।
ਸਤਿਗੁਰ ਮਿਲਿਐ ਸੱਚ ਪਾਇਆ,
ਸਤਿਗੁਰ ਮਿਲਿਆ ਸੱਚ ਪਾਇਆ।
ਜਿਨੀ ਵਿੱਚੋਂ ਆਪ ਗਵਾਇਆ।
ਜਿਨੀ ਵਿੱਚੋ ਆਪ ਗਵਾਇਆ।
ਜਿਨ ਸੱਚੋ ਸੱਚ ਬੁਝਾਇਆ।
ਜਿਨ ਸੱਚੋ ਸੱਚ ਬੁਝਾਇਆ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਘੜੀ ਘੜੀਆ ਸਭੇ ਗੋਪੀਆ,
ਘੜੀਆ ਸਭੈ ਗੋਪੀਆ।
ਪਹਿਰ ਕੰਨ ਗੋਪਾਲ।
ਪਹਿਰ ਕੰਨ ਗੋਪਾਲ।
ਗਹਿਣੇ ਪੌਣ ਪਾਣੀ ਬੈਸੰਤਰ,
ਗਹਿਣੇ ਪਾਉ ਪੌਣ ਪਾਣੀ ਬੈਸੰਤਰ।
ਚੰਦ ਸੂਰਜ ਅਵਤਾਰ।
ਚੰਦ ਸੂਰਜ ਅਵਤਾਰ।
ਸਗਲੀ ਧਰਤੀ ਮਾਲ ਧਨ,
ਸਗਲੀ ਧਰਤੀ ਮਾਲ ਧਨ।
ਵਰਤਣ ਸਰਬ ਜੰਜਾਲ।
ਵਰਤਣ ਸਰਬ ਜੰਜਾਲ।
ਇਕ ਮੁਸੈ ਗਿਆਨ ਵਿਹੂਣੀ,
ਨਾਨਕ ਮੁਸੈ ਗਿਆਨ ਵਿਹੂਣੀ।
ਖਾਏ ਗਿਆ ਜਮ ਕਾਲ।
ਖਾਏ ਗਿਆ ਜਮਕਾਲ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਵਾਇਨ ਚੇਲੇ ਨੱਚਨ ਗੁਰ,
ਵਾਇਨ ਚੇਲੇ ਨੱਚਣ ਗੁਰ।
ਪੈਰ ਹਲਾਏ ਨਾ ਫੇਰਨ ਸਿਰ।
ਪੈਰ ਹਲਾਇਨ ਫੇਰਨ ਸਿਰ।
ਉੱਡ ਉੱਡ ਰਾਵਾ ਝਾਟੈ ਪਾਏ।
ਉਡ ਉਡ ਰਾਵਾ ਝਾਟੈ ਪਾਏ।
ਵੇਖੈ ਲੋਕ ਹੱਸੈ ਘਰ ਜਾਏ।
ਵੇਖੈ ਲੋਕ ਹੱਸੈ ਘਰ ਜਾਏ।
ਰੋਟੀਆ ਕਾਰਣ ਪੂਰਹਿ ਤਾਲ।
ਰੋਟੀਆ ਕਾਰਣ ਪੂਰਹਿ ਤਾਲ।
ਆਪ ਪਛਾੜਹਿ ਧਰਤੀ ਨਾਲ।
ਆਪ ਪਛਾੜਹਿ ਧਰਤੀ ਨਾਲ।
ਗਾਵਨ ਗੋਪੀਆ ਗਾਵਨ ਕਾਨ।
ਗਾਵਨ ਗੋਪੀਆ ਗਾਵਨ ਕਾਨ।
ਗਾਵਨ ਸੀਤਾ ਰਾਜੇ ਰਾਮ।
ਗਾਵਨ ਸੀਤਾ ਰਾਜੇ ਰਾਮ।
ਨਿਰਭਉ ਨਿਰੰਕਾਰ ਸਚ ਨਾਮ।
ਨਿਰਭਉ ਨਿਰੰਕਾਰ ਸਚ ਨਾਮ।
ਜਾ ਕਾ ਕੀਆ ਸਗਲ ਜਹਾਨ।
ਜਾ ਕਾ ਕੀਆ ਸਗਲ ਜਹਾਨ।
ਸੇਵਕ ਸੇਵਹਿ ਕਰਮ ਚੜਾਉ।
ਸੇਵਕ ਸੇਵ ਹੈ ਕਰਮ ਚੜਾਉ।
ਹਾਂ, ਚੱਚੇ ਨਾਲ ਚੜਾਉ। ਭਿੰਨੀ ਰੈਣ ਜਿਨਾ ਮਨ ਚਾਉ।
ਭਿੰਨੀ ਰੈਣ ਜਿਨਾ ਮਨ ਚਾਉ।
ਸਿੱਖੀ ਸਿੱਖਿਆ ਗੁਰ ਵਿਚਾਰ।
ਸਿੱਖੀ ਸਿੱਖਿਆ ਗੁਰ ਵਿਚਾਰ।
ਨਦਰੀ ਕਰਮ ਲਗਾਏ ਪਾਰ।
ਨਦਰੀ ਕਰਮ ਲੰਘਾਏ ਪਾਰ।
ਕੋਲੂ ਚਰਖਾ ਚੱਕੀ ਚੱਕ।
ਕੋਲੂ ਚਰਖਾ ਚੱਕੀ ਚੱਕ।
ਥਲ ਵਾਰੋਲੇ ਬਹੁਤ ਅਨੰਤ।
ਥਲ ਵਾਰੋਲੇ ਬਹੁਤ ਅਨੰਤ।
ਲਾਟੂ ਮਾਧਾਣੀਆ ਅਨਗਾਹ।
ਲਾਟੂ ਮਾਧਾਣੀਆਂ ਅਨਗਾਹ।
ਪੰਖੀ ਭਉਦੀਆ ਲੈਨ ਨਾ ਸਾਹ।
ਪੰਖੀ ਭੌਂਦੀਆਂ ਲੈਣ ਨਾ ਸਾਹ।
ਸੂਐ ਝਾੜ ਭਵਾਈਐ ਜੰਤ।
ਸੂਐ ਚਾੜ ਪਵਾਈਐ ਜੰਤ।
ਨਾਨਕ ਭਉਦਿਆ ਗਣਤ ਨਾ ਅੰਤ।
ਨਾਨਕ ਭਉਦਿਆ ਗਣਤ ਨ ਅੰਤ।
ਬੰਧਨ ਬੰਧ ਭਵਾਏ ਸੋਏ।
ਬੰਧਨ ਬੰਧ ਭਵਾਏ ਸੋਏ।
ਪੈ ਕਿਰਤ ਨਚੈ ਸਭ ਕੋਏ।
ਪਇ ਕਿਰਤ ਨਚੈ ਸਭ ਕੋਏ।
ਨਚ ਨਚ ਹੱਸੈ ਚੱਲਹਿ ਸੇ ਰੋਏ।
ਨਚ ਨਚ ਹੱਸੈ ਚੱਲੈ ਸੇ ਰੋਏ।
ਉੱਡ ਨਾ ਜਾਹੀ ਸਿੱਧ ਨਾ ਹੋਏ।
ਉਡ ਨਾ ਜਾਹੀ ਸਿੱਧ ਨਾ ਹੋਏ।
ਨੱਚਣ ਕੁੱਦਣ ਮਨ ਕਾ ਚਾਉ।
ਨੱਚਣ ਕੁੱਦਣ ਮਨ ਕਾ ਚਾਉ।
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ।
ਨਾਨਕ ਜਿਨ ਮਨ ਭਾਉ ਤਿਨ ਮਨ ਭਾਉ।
ਪਉੜੀ।
ਪਉੜੀ।
ਨਾਉ ਤੇਰਾ ਨਿਰੰਕਾਰ ਹੈ,
ਨਾਉ ਤੇਰਾ ਨਿਰੰਕਾਰ ਹੈ।
ਨਾਏ ਲਇ ਨਰਕ ਨਾ ਜਾਈਐ।
ਨਾਏ ਲਇਐ ਨਰਕ ਨਾ ਜਾਈਐ।
ਹਾਂ, ਨਾਉ ਤੇਰਾ ਨਿਰੰਕਾਰ ਹੈ, ਇੱਥੇ ਵਿਸ਼ਰਾਮ, ਨਾਏ ਲਇ ਇੱਥੇ ਠਮਕ, ਨਰਕ ਫੇਰ ਠਮਕ, ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ,
ਜੀਉ ਪਿੰਡ ਸਭ ਤਿਸ ਦਾ।
ਦੇ ਖਾਜੈ ਆਖ ਗਵਾਈਐ।
ਦੇ ਖਾਜੈ ਆਖ ਗਵਾਈਐ।
ਜੇ ਲੋੜ ਹੈ ਚੰਗਾ ਆਪਣਾ,
ਜੇ ਲੋੜ ਹੈ ਚੰਗਾ ਆਪਣਾ।
ਕਰ ਪੁੰਨੋ ਨੀਚ ਸਦਾਈਐ।
ਕਰ ਪੁੰਨਹੁ ਨੀਚ ਸਦਾਈਐ।
ਜੇ ਜਰਵਾਣਾ ਪਰ ਹਰੈ,
ਜੇ ਜਰਵਾਣਾ ਪਰ ਹਰੈ।
ਜਰ ਵੇਸ ਕਰੇਦੀ ਆਈਐ।
ਜਰ ਵੇਸ ਕਰੇਦੀ ਆਈਐ।
ਕੋ ਰਹੈ ਨਾ ਭਰੀਐ ਪਾਈਐ।
ਕੋ ਰਹੈ ਨਾ ਭਰੀਐ ਪਾਈਐ।
ਹਾਂ, ਕੋ ਰਹੈ ਨਾ ਇੱਥੇ ਵਿਸ਼ਰਾਮ, ਭਰੀਐ ਪਾਈਐ। ਜੇ ਜਰਵਾਣਾ ਪਰ ਹਰੈ,
ਜੇ ਜਰਵਾਣਾ ਪਰ ਹਰੈ।
ਜਰ ਵੇਸ ਕਰੇਦੀ ਆਈਐ।
ਜਰ ਵੇਸ ਕਰੇਦੀ ਆਈਐ।
ਕੋ ਰਹੈ ਨਾ ਭਰੀਐ ਪਾਈਐ।
ਕੋ ਰਹੈ ਨਾ ਭਰੀਐ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।